ਕਰਮਾਂ ਦੀ ਖੇਡ ਵੀ ਕਈ ਵਾਰ ਅਜਿਹੀ ਹੁੰਦੀ ਹੈ ਕਿ ਬੰਦਾ ਵਿਦੇਸ਼ ਤਾਂ ਘੁੰਮ ਆਉਂਦਾ ਹੈ, ਪਰ ਆਪਣੇ ਘਰ ਦੀ ਮਿੱਟੀ ਨੂੰ ਮੱਥਾ ਨਹੀਂ ਟੇਕ ਪਾਉਂਦਾ। ਕੁਝ ਅਜਿਹਾ ਹੀ ਹੋਇਆ ਹੈ ਸਤਵੰਤ ਸਿੰਘ ਦੇ ਨਾਲ। ਸਤਵੰਤ ਸਿੰਘ ਅਮਰੀਕਾ ਤੋਂ ਘੁੰਮ ਕੇ ਵਾਪਸ ਪੰਜਾਬ ਪਹੁੰਚਿਆ ਤੇ ਆਪਣੇ ਘਰ ਜਾ ਰਿਹਾ ਸੀ। ਉਸ ਨੂੰ ਲੈਣ ਉਸ ਦਾ ਪੁੱਤ ਅਤੇ ਭਤੀਜਾ ਦਿੱਲੀ ਏਅਰਪੋਰਟ ਤੇ ਪਹੁੰਚੇ। ਤਿੰਨੋਂ ਜਾਣੇ ਚਾਅ ਨਾਲ ਘਰ ਨੂੰ ਆ ਰਹੇ ਸੀ। ਗੱਡੀ ਕਿਰਾਏ ਤੇ ਕੀਤੀ ਹੋਈ ਸੀ, ਪਰ ਸਰਹਿੰਦ ਜੀ.ਟੀ. ਰੋਡ ਤੇ ਆਉਂਦਿਆਂ ਹੀ ਅਚਾਨਕ ਅਜਿਹਾ ਹਾਦਸਾ ਵਾਪਰਿਆ ਕਿ ਸਾਰੀ ਦੁਨੀਆ ਜੰਗ ਸਿੰਘ ਅਤੇ ਧਨਰਾਜਵੀਰ ਲਈ ਘੁੰਮ ਗਈ। ਸਤਵੰਤ ਸਿੰਘ ਦੀ ਇੱਕ ਕਾਰ ਹਾਦਸੇ ਵਿੱਚ ਮੌਤ ਹੋ ਗਈ। ਕਾਰ ਜੋ ਚਲਾ ਰਿਹਾ ਡਰਾਈਵਰ ਸੀ, ਉਸ ਦਾ ਨਾਮ ਸੰਦੀਪ ਸਿੰਘ ਦੱਸਿਆ ਗਿਆ। ਪਰਿਵਾਰਕ ਮੈਂਬਰਾਂ ਮੁਤਾਬਕ ਸੰਦੀਪ ਸਿੰਘ ਸਰਹੰਦ ਕੋਲ ਆ ਕੇ ਥੋੜ੍ਹੇ ਅਜੀਬ ਤਰੀਕੇ ਨਾਲ ਗੱਡੀ ਚਲਾਉਣ ਲੱਗ ਪਿਆ, ਜਿਸ ਕਾਰਨ ਗੱਡੀ ਉਸ ਤੋਂ ਕੰਟਰੋਲ ਨਹੀਂ ਹੋਈ ਅਤੇ ਅੱਗੇ ਜਾਂਦੇ ਟਰੱਕ ਵਿੱਚ ਜਾ ਵੱਜਿਆ, ਜਿਸ ਨਾਲ ਸਤਵੰਤ ਸਿੰਘ ਦੀ ਹਸਪਤਾਲ ਲਿਜਾਂਦਿਆਂ ਹੋਇਆਂ ਮੌਤ ਹੋ ਗਈ। ਬਾਕੀ ਦੋ ਨੌਜਵਾਨ ਜ਼ਖਮੀ ਨੇ, ਜਿਨ੍ਹਾਂ ਦਾ ਇਲਾਜ ਕੀਤਾ ਜਾ ਰਿਹਾ ਹੈ।
ਮਾਮਲਾ ਇਹ ਹੈ ਵੀ ਇੱਕ ਕਾਰ ਸੀ, ਦਿੱਲੀਓਂ ਆ ਰਹੇ ਸੀ NRI। ਉਹਨਾਂ ਦੀ ਕਾਰ ਦਾ ਟਰੱਕ 'ਚ, ਖੜ੍ਹੇ ਟਰੱਕ 'ਚ ਵੱਜਣ ਕਰਕੇ ਐਕਸੀਡੈਂਟ ਹੋਇਆ ਸੀ। ਕਾਰ ਵਾਲੇ ਦੀ ਗਲਤੀ ਸੀ, ਉਹਦੇ ਖਿਲਾਫ ਕਾਰਵਾਈ ਕਰ।
ਕਿਹਦੀ ਮੌਤ ਹੋਈ ਹਾਦਸੇ ਦੇ ਵਿੱਚ?
ਮੌਤ ਸਤਵੰਤ ਸਿੰਘ ਦੀ ਹੋਈ ਹੈ।
ਕਿੱਥੇ ਦਾ ਸੀਗਾ NRI?
Satwant Singh ਹੈਗਾ ਸੀ ਚੱਕ ਕਲਾਂ ਦਾ ਜੀ।
ਠੀਕ ਹੈ, ਇਹ ਕਿੱਥੋਂ ਏਅਰਪੋਰਟ ਤੋਂ ਆ ਰਹੇ ਸੀ ਵਾਪਸ?
ਹਾਂਜੀ, ਏਅਰਪੋਰਟ ਤੋਂ, ਅਮਰੀਕਾ ਤੋਂ ਆਇਆ ਸੀ ਇਹ। ਏਅਰਪੋਰਟ ਤੋਂ ਹੁਣ ਇਹਨੂੰ ਲੈਣ ਗਏ ਸੀ, ਇਹਨੇ ਦਾਖਾ ਜਾਣਾ ਸੀ।
ਓਕੇ, ਤੇ ਕਿੰਨੇ ਕੁ ਬੰਦੇ ਜ਼ਖਮੀ ਨੇ ਇਹਦੇ ਵਿੱਚ?
ਜ਼ਖਮੀ ਇਹ ਜੀ ਦੋ ਬੰਦੇ ਸੀ।
ਕੀ ਕੀ ਨਾਮ ਨੇ ਉਹਨਾਂ ਦੇ?
ਜੰਗ ਸਿੰਘ ਹੈ ਜੀ, ਧਨਰਾਜਵੀਰ ਸਿੰਘ।
ਕੀ ਕਾਰਵਾਈ ਅਮਲ 'ਚ ਲਿਆਂਦੀ ਹੈ ਹੁਣ ਤੁਸੀਂ?
ਮੁਕੱਦਮਾ ਦਰਜ ਕਰਤਾ ਜੀ, ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ।
ਪੁਲਿਸ ਨੇ ਕਾਰ ਡਰਾਈਵਰ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਅਤੇ ਅਗਲੀ ਤਫਤੀਸ਼ ਕੀਤੀ ਜਾ ਰਹੀ ਹੈ। ਸਰਹਿੰਦ ਤੋਂ ਦੀਪਕ ਸੂਦ ਦੀ ਰਿਪੋਰਟ, On Air. ਕਰਮਾਂ ਦੀ ਖੇਡ ਵੀ ਕਈ ਵਾਰ ਅਜਿਹੀ ਹੁੰਦੀ ਹੈ ਕਿ ਬੰਦਾ ਵਿਦੇਸ਼ ਤਾਂ ਘੁੰਮ ਆਉਂਦਾ ਹੈ, ਪਰ ਆਪਣੇ ਘਰ ਦੀ ਮਿੱਟੀ ਨੂੰ ਮੱਥਾ ਨਹੀਂ ਟੇਕ ਪਾਉਂਦਾ। ਕੁਝ ਅਜਿਹਾ ਹੀ ਹੋਇਆ ਹੈ ਸਤਵੰਤ ਸਿੰਘ ਦੇ ਨਾਲ। ਸਤਵੰਤ ਸਿੰਘ ਅਮਰੀਕਾ ਤੋਂ ਘੁੰਮ ਕੇ ਵਾਪਸ ਪੰਜਾਬ ਪਹੁੰਚਿਆ ਤੇ ਆਪਣੇ ਘਰ ਜਾ ਰਿਹਾ ਸੀ। ਉਸ ਨੂੰ ਲੈਣ ਉਸ ਦਾ ਪੁੱਤ ਅਤੇ ਭਤੀਜਾ ਦਿੱਲੀ ਏਅਰਪੋਰਟ ਤੇ ਪਹੁੰਚੇ। ਤਿੰਨੋਂ ਜਾਣੇ ਚਾਅ ਨਾਲ ਘਰ ਨੂੰ ਆ ਰਹੇ ਸੀ। ਗੱਡੀ ਕਿਰਾਏ ਤੇ ਕੀਤੀ ਹੋਈ ਸੀ, ਪਰ ਸਰਹਿੰਦ ਜੀ.ਟੀ. ਰੋਡ ਤੇ ਆਉਂਦਿਆਂ ਹੀ ਅਚਾਨਕ ਅਜਿਹਾ ਹਾਦਸਾ ਵਾਪਰਿਆ ਕਿ ਸਾਰੀ ਦੁਨੀਆ ਜੰਗ ਸਿੰਘ ਅਤੇ ਧਨਰਾਜਵੀਰ ਲਈ ਘੁੰਮ ਗਈ। ਸਤਵੰਤ ਸਿੰਘ ਦੀ ਇੱਕ ਕਾਰ ਹਾਦਸੇ ਵਿੱਚ ਮੌਤ ਹੋ ਗਈ। ਕਾਰ ਜੋ ਚਲਾ ਰਿਹਾ ਡਰਾਈਵਰ ਸੀ, ਉਸ ਦਾ ਨਾਮ ਸੰਦੀਪ ਸਿੰਘ ਦੱਸਿਆ ਗਿਆ। ਪਰਿਵਾਰਕ ਮੈਂਬਰਾਂ ਮੁਤਾਬਕ ਸੰਦੀਪ ਸਿੰਘ ਸਰਹੰਦ ਕੋਲ ਆ ਕੇ ਥੋੜ੍ਹੇ ਅਜੀਬ ਤਰੀਕੇ ਨਾਲ ਗੱਡੀ ਚਲਾਉਣ ਲੱਗ ਪਿਆ, ਜਿਸ ਕਾਰਨ ਗੱਡੀ ਉਸ ਤੋਂ ਕੰਟਰੋਲ ਨਹੀਂ ਹੋਈ ਅਤੇ ਅੱਗੇ ਜਾਂਦੇ ਟਰੱਕ ਵਿੱਚ ਜਾ ਵੱਜਿਆ, ਜਿਸ ਨਾਲ ਸਤਵੰਤ ਸਿੰਘ ਦੀ ਹਸਪਤਾਲ ਲਿਜਾਂਦਿਆਂ ਹੋਇਆਂ ਮੌਤ ਹੋ ਗਈ। ਬਾਕੀ ਦੋ ਨੌਜਵਾਨ ਜ਼ਖਮੀ ਨੇ, ਜਿਨ੍ਹਾਂ ਦਾ ਇਲਾਜ ਕੀਤਾ ਜਾ ਰਿਹਾ ਹੈ।
ਮਾਮਲਾ ਇਹ ਹੈ ਵੀ ਇੱਕ ਕਾਰ ਸੀ, ਦਿੱਲੀਓਂ ਆ ਰਹੇ ਸੀ NRI, ਉਹਨਾਂ ਦੀ ਕਾਰ ਦਾ ਟਰੱਕ 'ਚ, ਖੜ੍ਹੇ ਟਰੱਕ 'ਚ ਵੱਜਣ ਕਰਕੇ ਐਕਸੀਡੈਂਟ ਹੋਇਆ ਸੀ। ਕਾਰ ਵਾਲੇ ਦੀ ਗਲਤੀ ਸੀ, ਉਹਦੇ ਖਿਲਾਫ ਕਾਰਵਾਈ ਕਰ।
ਕਿਹਦੀ ਮੌਤ ਹੋਈ ਹਾਦਸੇ ਦੇ ਵਿੱਚ?
ਮੌਤ ਸਤਵੰਤ ਸਿੰਘ ਦੀ ਹੋਈ ਹੈ।
ਕਿੱਥੇ ਦਾ ਸੀਗਾ ਇਹਨਾਂ ਦਾ?
ਸਤਵੰਤ ਸਿੰਘ ਹੈਗਾ ਸੀ ਚੱਕ ਕਲਾਂ ਦਾ ਜੀ।
ਠੀਕ ਹੈ, ਇਹ ਕਿੱਥੋਂ ਏਅਰਪੋਰਟ ਤੋਂ ਆ ਰਹੇ ਸੀ ਵਾਪਸ?
ਹਾਂਜੀ, ਏਅਰਪੋਰਟ ਤੋਂ, ਅਮਰੀਕਾ ਤੋਂ ਆਇਆ ਸੀ ਇਹ, ਏਅਰਪੋਰਟ ਤੋਂ ਹੁਣ ਇਹਨੂੰ ਲੈਣ ਗਏ ਸੀ, ਇਹਨੇ ਦਾਖਾ ਜਾਣਾ ਸੀ।
ਓਕੇ, ਤੇ ਕਿੰਨੇ ਕੁ ਬੰਦੇ ਜ਼ਖਮੀ ਨੇ ਇਹਦੇ ਵਿੱਚ?
ਜ਼ਖਮੀ ਇਹ ਜੀ ਦੋ ਬੰਦੇ ਸੀ।
ਕੀ ਕੀ ਨਾਮ ਨੇ ਉਹਨਾਂ ਦੇ?
ਜੰਗ ਸਿੰਘ ਹੈ ਜੀ, ਤਨਰਾਜਵੀਰ ਸਿੰਘ।
ਕੀ ਕਾਰਵਾਈ ਅਮਲ ਚ ਲਿਆਂਦੀ ਹੈ ਹੁਣ ਤੁਸੀਂ?
ਮੁਕੱਦਮਾ ਦਰਜ ਕਰਤਾ ਜੀ, ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ।
ਪੁਲਿਸ ਨੇ ਕਾਰ ਡਰਾਈਵਰ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਅਤੇ ਅਗਲੀ ਤਫਤੀਸ਼ ਕੀਤੀ ਜਾ ਰਹੀ ਹੈ। ਸਰਹਿੰਦ ਤੋਂ ਦੀਪਕ ਸੂਦ ਦੀ ਰਿਪੋਰਟ, On Air.